MLA Goldy Kamboj ਦੀਆਂ ਗੱਡੀਆਂ ਸੜਕ ਹਾਦਸੇ ਦਾ ਸ਼ਿਕਾਰ ਹੋਈਆਂ, ਉਹਨਾਂ ਦਾ ਕਾਫਲਾ ਜਾ ਰਿਹਾ ਸੀਗਾ ਔਰ ਹਾਦਸਾ ਹੋਇਆ ਕਿਵੇਂ, ਕਿਉਂਕਿ ਇਹ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਿਹਾ ਕਿ ਕਿਸ ਤਰੀਕੇ ਨਾਲ ਇੱਕ ਆਰ ਜੇ ਤੇਰਾਂ ਨੰਬਰ ਗੱਡੀ ਹੈ ਉਹ ਖੰਭੇ ਦੇ ਵਿੱਚ ਵੱਜੀ ਹੋਈ ਹੈ। MLA ਦੀਆਂ ਗੱਡੀਆਂ ਦਾ ਕਿਵੇਂ ਐਕਸੀਡੈਂਟ ਹੋਇਆ? MLA ਗੋਲਡੀ ਕੰਬੋਜ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ, ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਇਹ ਹਾਦਸਾ ਕਿਵੇਂ ਹੋਇਆ। ਗੋਲਡੀ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਦੱਸੋ, ਠੀਕ ਠਾਕ ਹੋ ਤੁਸੀਂ, ਤੰਦਰੁਸਤ ਹੋ?
ਜੀ ਬਿਲਕੁਲ ਵੀਰੇ, ਠੀਕ ਹੈ, ਸ਼ੁਕਰਾਨਾ ਅਕਾਲ ਪੁਰਖ।
ਐਕਸੀਡੈਂਟ ਹੋਇਆ, ਵੀਡੀਓ ਦੇਖਿਆ, ਬਹੁਤ ਹਿਲਾ ਕੇ ਰੱਖ ਦੇਣ ਵਾਲਾ ਵੀਡੀਓ ਹੈ, ਝੰਜੋੜ ਦੇਣ ਵਾਲਾ ਵੀਡੀਓ ਹੈ ਕਿ ਪਤਾ ਨਹੀਂ ਕੀ ਹੋ ਗਿਆ ਹੋਣਾ। ਤੁਸੀਂ ਪਹਿਲਾਂ ਤਾਂ ਦੱਸੋ ਕਿ ਹੋਇਆ ਕਿਵੇਂ ਸਭ ਕੁਝ, ਕੀ ਤੁਹਾਡਾ ਕਾਫਲੇ ਦੇ ਸਾਰੇ ਲੋਕ ਠੀਕ ਨੇ, ਕੋਈ ਸੱਟ ਪੇਟ ਤਾਂ ਨਹੀਂ ਲੱਗੀ?
ਨਹੀਂ, ਬਿਲਕੁਲ ਹਾਲੇ ਤਾਂ ਤਾਂ ਠੀਕ ਹੈ। ਇੱਕ ਬਸ ਸਾਡੇ ਅਹ, ਛੋਟਾ ਭਰਾ ਨਾਲ ਸੀ, ਉਹਦੇ ਥੋੜੀ ਸੱਟ ਲੱਗੀ, ਉਹਨੂੰ hospital ਲੈ ਕੇ ਗਏ।
ਜੀ।
ਬਾਕੀ ਸਭ ਠੀਕ ਹੈ, ਬਸ ਓਵਰ ਸਪੀਡ 'ਚ ਪਿਛਲੀ ਗੱਡੀ ਉਹਦੇ ਵਿੱਚ ਆ ਕੇ ਵੱਜੀਆਂ, ਐਕਸੀਡੈਂਟ ਹੋਇਆ।
ਹੂੰ ਹੂੰ ਤੁਹਾਡੇ ਕਾਫਲੇ ਦੀਆਂ ਹੀ ਗੱਡੀਆਂ ਸੀ ਸਾਰੀਆਂ ਇੱਕ ਦੂਜੇ 'ਚ ਵੱਜੀਆਂ ਜਿਹੜੀਆਂ?
ਜੀ ਨਹੀਂ ਨਹੀਂ, ਅੱਗੋਂ ਗੰਗਾ ਨਗਰ ਤੋਂ ਸੀਗੇ।
ਜੀ।
ਓਵਰ ਸਪੀਡ ਤੇ ਸੀ, I think ਇੱਕ ਸੌ ਵੀਹ ਦੀ ਸਪੀਡ ਤੇ ਹੋਣੀ, ਉਹਨਾਂ ਤੋਂ ਬ੍ਰੇਕ ਨਹੀਂ ਲੱਗੀ, ਉਹ ਸਿੱਧੀ ਵਿੱਚ ਵੱਜੀ ਆ ਕੇ, ਚਾਰ ਗੱਡੀਆਂ ਕ੍ਰਾਸ ਕਰਕੇ ਫਿਰ ਉਹ ਆਪ ਖੰਭੇ 'ਚ ਵੱਜੀ ਆ ਕੇ।
ਹੂੰ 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 ਯਾਨੀ ਉਹ ਜਿਹੜੀ ਓਵਰ ਸਪੀਡ ਗੱਡੀ ਸੀ ਉਹ ਆ ਕੇ ਪਹਿਲਾਂ ਗੱਡੀਆਂ 'ਚ ਵੱਜੀ, ਉਸ ਤੋਂ ਬਾਅਦ ਖੰਭੇ 'ਚ ਵੱਜੀ।
ਜੀ।
ਹੂੰ ਤਾਂ ਉਹਨਾਂ ਦੇ ਵੀ ਸੱਟਾਂ ਪੇਟਾਂ ਅ, ਲੱਗੀਆਂ ਨੇ?
ਜੀ ਬਿਲਕੁਲ, ਅਹ, ਨਹੀਂ ਠੀਕ ਨੇ ਉਹ ਵੀ, ਚਲੋ ਅਕਾਲ ਪੁਰਖ ਉਹਨਾਂ ਨੂੰ ਠੀਕ ਰੱਖੇ, ਬਟ ਫਿਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਵੀ ਸਾਰੇ ਠੀਕ ਨੇ, ਬਚ ਗਏ।
ਹੂੰ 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 ਔ ਠੀਕ ਹੈ। ਔਰ ਸਾਰਿਆਂ ਨੂੰ ਹਸਪਤਾਲ ਜਿਹੜੇ ਉਹ ਸੀਗੇ, ਉਸ ਤੋਂ ਬਾਅਦ hospital ਲੈ ਕੇ ਗਏ ਉਹਨਾਂ ਨੂੰ?
ਜੀ ਬਈ।
ਹੂੰ ਤੇ ਇਹ ਸੀਗੀ ਕਿ ਜਿਸ ਤਰੀਕੇ ਨਾਲ ਇਹ ਪੂਰਾ ਹਾਦਸਾ ਅ, ਹੋਇਆ, ਕਿਉਂਕਿ ਅ, ਵੱਖ-ਵੱਖ ਵੀਡੀਓ ਜਿਹੜਾ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਬਹੁਤ ਸਾਰੇ ਅ, ਲੋਕ ਵੀ ਜਾਣਨਾ ਚਾਹੁੰਦੇ ਸੀ ਕਿ ਆਖਿਰਕਾਰ ਹੋਇਆ ਕਿਵੇਂ ਇਹ ਪੂਰਾ ਹਾਦਸਾ। ਤੁਸੀਂ ਕਿੱਧਰ ਨੂੰ ਜਾ ਰਹੇ ਸੀ ਗੋਲਡੀ ਜੀ?
ਮੈਂ ਵੀਰੇ ਬਠਿੰਡਾ ਤੋਂ ਅੱਜ ਕਿਸਾਨੀ ਮੇਲਾ ਸੀ, ਮਲੋਟ ਜਾ ਰਿਹਾ ਸੀ, ਤਾਂ ਰਸਤੇ 'ਚ ਹਾਦਸਾ ਹੋਇਆ।
ਹੂੰ
ਅਸੀਂ ਤਾਂ ਦਸ ਦੀ ਸਪੀਡ ਤੇ ਸੀ, ਯੂ ਟਰਨ ਲੈਣ ਲੱਗੇ ਸੀ,
ਅੱਛਾ।
ਉਸ ਮੋੜ ਤੇ ਐਕਸੀਡੈਂਟ, ਉਹਨੂੰ ਪਿੱਛੇ ਪਤਾ ਨਹੀਂ ਲੱਗਿਆ ਨਾ ਉਹਦੇ ਤੋਂ ਬ੍ਰੇਕ ਲੱਗੀ, ਉਹ ਸਿੱਧਾ ਹੀ ਸੌ ਇੱਕ ਸੌ ਵੀਹ ਤੇ ਹੋਊਗਾ, ਉਹ ਸਿੱਧਾ ਵਿੱਚ ਹੀ ਆ ਕੇ ਵੱਜਿਆ।
ਹੂੰ ਹੂੰ ਯਾਨੀ ਕਿ ਜਿਹੜੀ ਇਹ ਗੰਗਾ ਨਗਰ ਨੰਬਰ ਦੀ ਗੱਡੀ ਸੀ ਆਰ ਜੇ ਤੇਰਾਂ, ਉਹ ਪਿੱਛੋਂ ਆ ਕੇ ਵੱਜੀ ਹੈ ਕਹਿ ਰਹੇ ਹੋ?
ਜੀ ਜੀ।
ਠੀਕ ਹੈ, ਠੀਕ ਹੈ ਗੋਲਡੀ ਜੀ, ਸਭ ਠੀਕ ਠਾਕ ਹੈ ਤਾਂ ਇਹਦੇ ਲਈ ਚਲੋ ਸ਼ੁਕਰ ਹੈ।
Thank you ਵੀਰੇ। ਨਹੀਂ ਬਿਲਕੁਲ ਹਾਲੇ ਤਾਂ ਤਾਂ ਠੀਕ ਹੈ। ਇੱਕ ਬਸ ਸਾਡੇ ਅਹ, ਛੋਟਾ ਭਰਾ ਨਾਲ ਸੀ, ਉਹਦੇ ਥੋੜੀ ਸੱਟ ਲੱਗੀ, ਉਹਨੂੰ hospital ਲੈ ਕੇ ਗਏ।
ਜੀ।
ਬਾਕੀ ਸਭ ਠੀਕ ਹੈ, ਬਸ ਓਵਰ ਸਪੀਡ 'ਚ ਪਿਛਲੀ ਗੱਡੀ ਉਹਦੇ ਵਿੱਚ ਆ ਕੇ ਵੱਜੀਆਂ, ਐਕਸੀਡੈਂਟ ਹੋਇਆ।
ਹੂੰ ਹੂੰ ਤੁਹਾਡੇ ਕਾਫਲੇ ਦੀਆਂ ਹੀ ਗੱਡੀਆਂ ਸੀ ਸਾਰੀਆਂ ਇੱਕ ਦੂਜੇ 'ਚ ਵੱਜੀਆਂ ਜਿਹੜੀਆਂ?
ਜੀ ਨਹੀਂ ਨਹੀਂ, ਅੱਗੋਂ ਗੰਗਾ ਨਗਰ ਤੋਂ ਸੀਗੇ।
ਜੀ।
ਓਵਰ ਸਪੀਡ ਤੇ ਸੀ, I think ਇੱਕ ਸੌ ਵੀਹ ਦੀ ਸਪੀਡ ਤੇ ਹੋਣੀ, ਉਹਨਾਂ ਤੋਂ ਬ੍ਰੇਕ ਨਹੀਂ ਲੱਗੀ, ਉਹ ਸਿੱਧੀ ਵਿੱਚ ਵੱਜੀ ਆ ਕੇ, ਚਾਰ ਗੱਡੀਆਂ ਕ੍ਰਾਸ ਕਰਕੇ ਫਿਰ ਉਹ ਆਪ ਖੰਭੇ 'ਚ ਵੱਜੀ ਆ ਕੇ।
ਹੂੰ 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 ਯਾਨੀ ਉਹ ਜਿਹੜੀ ਓਵਰ ਸਪੀਡ ਗੱਡੀ ਸੀ ਉਹ ਆ ਕੇ ਪਹਿਲਾਂ ਗੱਡੀਆਂ 'ਚ ਵੱਜੀ, ਉਸ ਤੋਂ ਬਾਅਦ ਖੰਭੇ 'ਚ ਵੱਜੀ।
ਜੀ।
ਹੂੰ ਤਾਂ ਉਹਨਾਂ ਦੇ ਵੀ ਸੱਟਾਂ ਪੇਟਾਂ ਅ, ਲੱਗੀਆਂ ਨੇ?
ਜੀ ਬਿਲਕੁਲ, ਅਹ, ਨਹੀਂ ਠੀਕ ਨੇ ਉਹ ਵੀ, ਚਲੋ ਅਕਾਲ ਪੁਰਖ ਉਹਨਾਂ ਨੂੰ ਠੀਕ ਰੱਖੇ, ਬਟ ਫਿਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਵੀ ਸਾਰੇ ਠੀਕ ਨੇ, ਬਚ ਗਏ।
ਹੂੰ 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 ਔ ਠੀਕ ਹੈ। ਔਰ ਸਾਰਿਆਂ ਨੂੰ ਹਸਪਤਾਲ ਜਿਹੜੇ ਉਹ ਸੀਗੇ, ਉਸ ਤੋਂ ਬਾਅਦ hospital ਲੈ ਕੇ ਗਏ ਉਹਨਾਂ ਨੂੰ?
ਜੀ ਬਾਈ।
ਹੂੰ ਤੇ ਇਹ ਸੀਗੀ ਕਿ ਜਿਸ ਤਰੀਕੇ ਨਾਲ ਇਹ ਪੂਰਾ ਹਾਦਸਾ ਅ, ਹੋਇਆ, ਕਿਉਂਕਿ ਅ, ਵੱਖ-ਵੱਖ ਵੀਡੀਓ ਜਿਹੜਾ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਬਹੁਤ ਸਾਰੇ ਅ, ਲੋਕ ਵੀ ਜਾਣਨਾ ਚਾਹੁੰਦੇ ਸੀ ਕਿ ਆਖਿਰਕਾਰ ਹੋਇਆ ਕਿਵੇਂ ਇਹ ਪੂਰਾ ਹਾਦਸਾ। ਤੁਸੀਂ ਕਿੱਧਰ ਨੂੰ ਜਾ ਰਹੇ ਸੀ ਗੋਲਡੀ ਜੀ?
ਮੈਂ ਵੀਰੇ ਬਠਿੰਡਾ ਤੋਂ ਅੱਜ ਕਿਸਾਨੀ ਮੇਲਾ ਸੀ, ਮਲੋਟ ਜਾ ਰਿਹਾ ਸੀ।
ਹੂੰ।
ਤਾਂ ਰਸਤੇ 'ਚ ਹਾਦਸਾ ਹੋਇਆ। ਅਸੀਂ ਤਾਂ ਦਸ ਦੀ ਸਪੀਡ ਤੇ ਸੀ, ਯੂ ਟਰਨ ਲੈਣ ਲੱਗੇ ਸੀ।
ਅੱਛਾ।
ਉਸ ਮੋੜ ਤੇ ਐਕਸੀਡੈਂਟ, ਉਹਨੂੰ ਪਿੱਛੇ ਪਤਾ ਨਹੀਂ ਲੱਗਿਆ ਨਾ ਉਹਦੇ ਤੋਂ ਬ੍ਰੇਕ ਲੱਗੀ, ਉਹ ਸਿੱਧਾ ਹੀ ਸੌ ਇੱਕ ਸੌ ਵੀਹ ਤੇ ਹੋਊਗਾ, ਉਹ ਸਿੱਧਾ ਵਿੱਚ ਹੀ ਆ ਕੇ ਵੱਜਿਆ।
ਹੂੰ ਹੂੰ ਯਾਨੀ ਕਿ ਜਿਹੜੀ ਇਹ ਗੰਗਾ ਨਗਰ ਨੰਬਰ ਦੀ ਗੱਡੀ ਸੀ ਆਰ ਜੇ ਤੇਰਾਂ, ਉਹ ਪਿੱਛੋਂ ਆ ਕੇ ਵੱਜੀ ਹੈ ਕਹਿ ਰਹੇ ਹੋ?
ਜੀ ਜੀ।
ਠੀਕ ਹੈ, ਠੀਕ ਹੈ ਗੋਲਡੀ ਜੀ, ਸਭ ਠੀਕ ਠਾਕ ਹੈ ਤਾਂ ਇਹਦੇ ਲਈ ਚਲੋ ਸ਼ੁਕਰ ਹੈ।
Thank you ਵੀਰੇ, thank you ਬਾਈ, thank you.
ਤਾਂ ਬਹੁਤ ਬਹੁਤ ਧੰਨਵਾਦ, ਧੰਨਵਾਦ। ਗੋਲਡੀ ਕੰਬੋਜ ਸਾਡੇ ਨਾਲ ਫੋਨ ਲਾਈਨ ਤੇ ਸੀਗੇ, ਉਹਨਾਂ ਨੇ ਦੱਸਿਆ ਕਿ ਹਾਦਸਾ ਕਿਵੇਂ ਵਾਪਰਿਆ। ਹਾਲਾਂਕਿ hospital ਹੀ ਨੇ ਗੋਲਡੀ, ਆਪਣੇ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਨਾਲ ਲੈ ਕੇ hospital ਗਏ ਹੋਏ ਆ, ਕਿਉਂਕਿ ਉਹਨਾਂ ਦਾ ਇੱਕ ਕਲੀਗ ਹੈ ਜਿਹੜਾ ਜਿਹਨੂੰ ਛੋਟਾ ਭਰਾ ਕਹਿ ਰਹੇ ਸੀਗੇ, ਦੱਸਿਆ ਜਾ ਰਿਹਾ ਕਿ ਉਹਦੇ ਸੱਟਾਂ ਲੱਗੀਆਂ ਨੇ ਇਸ ਹਾਦਸੇ ਦੌਰਾਨ ਔਰ ਅ, ਮੌਕੇ ਦੇ ਉੱਪਰ ਜਦੋਂ ਇਹ ਹਾਦਸਾ ਵਾਪਰਿਆ ਫਿਰ ਉਸ ਤੋਂ ਬਾਅਦ ਉਸ ਨੂੰ hospital ਲਗਾਏ ਨੇ। ਤਾਂ ਆਰ ਜੇ ਤੇਰਾਂ ਨੰਬਰ ਗੰਗਾ ਨਗਰ ਦੀ ਗੱਡੀ ਦੱਸ ਰਹੀ ਅ, ਦੱਸੀ ਜਾ ਰਹੀ ਹੈ ਇਨੋਵਾ, ਜਿਸ ਦੇ ਨਾਲ ਇਹ ਹਾਦਸਾ ਵਾਪਰਿਆ, ਜਿਸ ਨੇ ਪਿੱਛੋਂ ਆ ਕੇ ਦੱਸ ਰਹੇ ਨੇ ਕਿ ਅ, ਟੱਕਰ ਮਾਰੀ, ਉਸ ਤੋਂ ਬਾਅਦ ਇਹ ਗੱਡੀ ਖੰਭੇ ਦੇ ਵਿੱਚ ਵੱਜ ਗਈ। ਪਰ MLA ਔਰ ਉਹਨਾਂ ਦਾ ਪੂਰਾ ਜੋ ਸਟਾਫ ਹੈ ਉਹ ਬਿਲਕੁਲ ਤੰਦਰੁਸਤ ਹੈ, ਠੀਕ ਠਾਕ ਹੈ। ਥੋੜ੍ਹੀਆਂ ਬਹੁਤ ਸੱਟਾਂ ਵੱਜੀਆਂ ਨੇ ਔਰ ਉਹਨਾਂ ਨੂੰ ਅ, ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ hospital ਲਿਜਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਹੋ ਰਿਹਾ।